ਲਓ ਜੀ, ਜਸਲੀਨ ਆ ਗਈ ਆ। ਜਸਲੀਨ, ਹੈਲੋ ਕਰ ਦੇ। ਹੈਲੋ। ਕੀ ਕੀਤਾ ਸਕੂਲ ਅੱਜ ਫਿਰ? ਹੈਂ? ਕੀ ਕੱਟੀ ਬੇਟੀ? ਕਿਹੜੀ ਆਕੜ ਬੇਟੀ? ਖਾਦਾ ਖੁਦਾ ਕੋ ਕਿ ਨਹੀਂ?
ਹਾਂ ਲੈ। ਲੈ ਲੈ ਲੈ।
ਖਾਣ ਲੱਗਾ। ਲੈ, ਸਕੂਲੇ ਕੋ ਖਾਦਾ ਨਹੀਂ, ਹੁਣ ਆ ਕੇ ਖਾਣਾ।
ਬਿਸਕੁਟ, ਨਮਕੀਨ ਤੇ ਚਾਕਲੇਟ।
ਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸਵਾਗਤ ਤੁਹਾਡਾ ਇਹਦੇ ਨਵੇਂ ਵਲੌਗ 'ਚ। ਤੇ ਮੈਂ ਲੱਗਾ ਮਹਾਰਾਜ ਦਲੀਪ ਸਿੰਘ ਦੀ ਪੇਂਟਿੰਗ ਸਟਾਰਟ ਕਰਨ, ਤੇ ਟਾਈਮ ਹੋ ਗਿਆ ਚਾਰ ਵੱਜ ਗਏ ਆ। ਤੇ ਮੈਂ ਬੱਚਿਆਂ ਦੀ ਕਲਾਸ ਕਲੂਸ ਲਾ ਆਇਆ ਪੇਂਟਿੰਗ ਦੀ, ਤੇ ਹੁਣ ਬਸ ਬੈਠੀ ਆਪਣਾ ਕੰਮ ਕਰਨ ਵਾਸਤੇ। ਤੇ ਜਸਲੀਨ ਨੂੰ ਮੈਂ ਛੱਡ ਆਇਆ ਟਿਊਸ਼ਨ ਤੇ, ਤੇ ਉਹਨੂੰ ਮੁੜ ਕੇ ਲੈ ਕੇ ਆਉਣਾ ਵਾ ਛੇ ਕੁ ਵਜੇ, ਠੀਕ ਹੈ। ਤੇ ਇਸ ਤੋਂ ਹੋ ਗਈ ਆ ਸਟਾਰਟ। ਇੱਥੇ ਮੈਂ ਰੱਖਿਆ ਸਮਾਨ, ਇਹ ਕਲਰ, ਤਾਰਪੀਨ ਦਾ ਤੇਲ। ਤਾਰਪੀਨ ਤੇਲ ਦੀ ਇੰਨੀ ਸਮੈਲ ਆਉਂਦੀ ਹੈ ਨਾ, ਬਹੁਤ ਜ਼ਿਆਦਾ। ਇਹ ਖਾ ਰਿਹਾ ਮਟਰ ਗੁਰਵੀਰ।
ਆਪਾਂ ਕਿਸੇ ਦਿਨ ਮੋਮੋਸ ਲਿਆ ਕੇ ਖਾਈਏ।
ਆਹੋ, ਮੋਮੋਜ਼ ਕਦੀ ਖਾਦੇ ਨਹੀਂ ਨਾ।
ਨਹੀਂ ਨਹੀਂ, ਮੈਂ ਬਹੁਤ ਦਿਨ ਹੋ ਗਏ ਨਾ, ਆਪਾਂ ਉਹ ਨਹੀਂ ਖਾਧੇ।
ਮੋਮੋਜ਼ ਖਾਈਏ। ਆਮੀ ਸਵਾਦ ਹੀ ਲਾਉਂਦੀ ਰਹੂਗੀ, ਕਦੀ ਆਹ ਖਾ ਲਓ, ਕਦੀ ਆਹ ਖਾ ਲਓ।
ਮੇਰਾ ਪਰਹੇਜ਼ ਆ ਨਾ ਤਾਂ।
ਗਾਇਸ, ਜਦੋਂ ਵਲੌਗ ਸ਼ੁਰੂ ਹੋ ਗਿਆ ਤਾਂ ਮੰਮੀ ਚੁੱਪ।
ਜਦੋਂ ਮੈਂ ਪਰਹੇਜ਼ ਸ਼ੁਰੂ ਕਰਦੀ ਉਦੋਂ ਮੈਂ
ਉਹ ਤਾਂ ਇੰਨਾ ਬੋਲਦੇ ਘਰ 'ਚ ਤੇ ਐ ਵੇਲੇ ਚੁੱਪ ਜਦੋਂ ਵੀਡੀਓ ਬਣਨੀ।
ਨਹੀਂ,
ਹਾਂ,
ਉਦਾਂ ਮੈਂ ਕਿਹਾ ਮੈਂ ਜਦੋਂ ਪਰਹੇਜ਼ ਸ਼ੁਰੂ ਕਰਦੀ ਫੇਰ ਮੇਰਾ ਬੜਾ ਕੁਛ ਖਾਣ ਨੂੰ ਦਿਲ ਕਰਦਾ।
ਹੂੰ ਇਹ ਕਾਹਦਾ ਪਰਹੇਜ ਹੋਇਆ?
ਇਹ ਬਸ ਏਦਾਂ ਦਾ ਤੇ ਇਹ ਮੇਰਾ ਪਰਹੇਜ਼ ਆ।
ਆਹ ਗੱਡੀ ਕਿੱਦਾਂ ਫਸਾਈ?
ਮਿੱਟੀ ਕਰ ਦੇ ਮੈਨੂੰ ਥੋੜੀ ਜੀ, ਮਿੱਟੀ ਕਰ ਦੇ ਇੱਕ।
ਅੱਜ ਬਣ ਰਿਹਾ Dhokla.
ਹਾਏ ਮੇਰਾ।
ਅੱਜ ਬਣਦਾ ਪਿਆ Dhokla. ਗਾਇ, Dhokla ਬਣਦੇ ਪਿਆ। ਢੋਕਲੇ की तैयारी हो रही है। वाओ, सबसे पहले क्या करेंगे ये? ਸਭ ਤੋਂ ਪਹਿਲਾਂ ਤੇਲ।
ਨਹੀਂ, ਉਹ ਤੇ ਰਾਈ ਦਾ ਤੜਕਾ ਲਾਣਾ।
ਅੱਛਾ, ਲਾਲ ਮਿਰਚਾਂ ਪਾਉਣੀਆਂ ਵਿੱਚ?
ਰਾਈ ਦਾ। ਯਾਰ, ਹਰੀਆਂ ਖਤਮ ਹੋ ਗਈਆਂ।
ਆ ਕੀ ਬੇਸਣ?
ਹਾਂ, ਵੇਸਣ।
ਉਹ ਗਾਇ, ਬੇਸਣ ਘੋਲ ਦਿਆ ਹੈ, ਬੇਸਣ ਘੋਲ ਦਿਆ ਹੈ।
ਹੂੰ।
ਆਹ ਦੇਖੋ ਕਿਦਾਂ ਡੱਬੇ ਡੁੱਬੇ ਲਏ।
ਆ ਸਟੀਮ ਆ ਸਟੀਮ ਲਈ ਪਾਣੀ ਆ।
ਸਭ ਤੋਂ ਪਹਿਲਾਂ ਪਾਣੀ ਗਰਮ ਕਰਨਾ।
ਸਭ ਤੋਂ ਪਹਿਲਾਂ ਬੈਟਰ ਤਿਆਰ ਕਰਨਾ।
ਕਿਹੜਾ ਬੈਟਰ?
ਉਹ ਵੇਸਣ, ਸੂਜੀ।
ਸਭ ਸਭ ਤੋਂ ਪਹਿਲਾਂ ਆਹ ਤਿਆਰ ਕਰਨਾ। ਆਹ ਹੈਗਾ ਵਾ ਨਿੰਬੂ ਦਾ ਰਸ।
ਵੇਸ ਨਹੀਂ, ਆ ਨਹੀਂ, ਰੁਕ ਜੋ।
ਹੂੰ
ਆਹ ਵਾਲਾ ਬੈਟਰ ਤਿਆਰ ਕਰਨਾ।
ਇਹ ਕਿੱਦਾਂ ਬਣਾਇਆ?
ਵੇਸਣ, ਇਹ 'ਚ ਵੇਸਣ ਆ, ਸੂਜੀ ਆ, ਦਹੀਂ, ਖੰਡ, ਹਲਦੀ, ਨਮਕ, ਮਿਰਚਾਂ।
ਹੂੰ ਬੇਸਣ, ਸੂਜੀ, ਦਹੀਂ, ਖੰਡ, ਅੱਛਾ, ਮਿਰਚਾਂ। ਮਿਰਚਾਂ ਇਹ 'ਚ ਮੈਂ ਉਹ 'ਚ ਥੋੜ੍ਹੀ ਪਾਈਆਂ ਮਿਰਚਾਂ ਤੇ ਆ ਵਾ।
ਮਿਰਚਾਂ ਉਹ 'ਚ ਵੀ ਪਾਈ, ਇੱਕ ਪਾਈ ਆ।
ਹਾਂ, ਉਸ ਤੋਂ ਬਾਅਦ ਪਾਣੀ ਗਰਮ ਕਰਾ ਦੇਣਾ ਇੱਧਰ।
ਹੂੰ, ਦਸ ਮਿੰਟ ਲਈ ਉਹ ਰੱਖਣਾ ਆ, ਫਿਰ ਤਿਆਰ ਕਰਕੇ ਫਿਰ ਬਾਅਦ ਚ ਪਾਣੀ ਤੇ ਫਿਰ ਉਹ ਬੋਲਣ ਦੀ ਆ।
ਹੂੰ ਅੱਛਾ। ਅੱਛਾ, ਇੱਧਰ ਨਾ ਕਰਾਂ, ਠੀਕ ਹੈ। ਤੇ ਆਹ ਤੇਲ ਕਾਹਦੇ ਲਈ ਪਾਇਆ ਇੱਧਰ?
ਇਹ 'ਚ ਰਾਈ ਦਾ ਤੜਕਾ ਲੱਗਣਾ ਕੜੀ ਪੱਤੇ ਦਾ।
ਅੱਛਾ।
ਫਿਰ ਉਹ ਜਿਹੜਾ ਉੱਪਰ ਨੀ ਪਾਈਦਾ
ਹਾਂ।
ਬਣਾ ਕੇ,
ਜੀ।
ਪਾਣੀ ਜਿਹਾ ਨੀ ਪਾਈਦਾ ਜਿਹੜਾ ਉੱਪਰ।
ਹਾਂ, ਠੀਕ ਆ। ਚਲੋ ਤੁਸੀਂ ਰੈਡੀ ਕਰੋ, ਫਿਰ ਆਪਾਂ ਖਾਣੇ ਬਾਅਦ ਚ। ਪੰਗੇ ਤੇ ਪੰਗੇ ਲਈ ਜਾ, ਲਈ ਜਾ ਪੰਗੇ ਤੇ ਪੰਗੇ। ਕੀ ਪਾਇਆ ਮੂੰਹ ਚ? ਬਿਸਕੁਟ ਹੀ ਖਾਂਦੀ ਰਿਹਾ ਸਾਰਾ ਦਿਨ, ਬਿਸਕੁਟ ਚ ਵੜੀ ਰਹਿੰਦੀ। ਗੁਰਬੀਰ, ਗੁਰਬੀਰ, ਮੈਨੂੰ ਵੀ ਖਵਾ ਦੇ ਯਾਰ, ਮੈਨੂੰ ਵੀ ਖਵਾ ਦੇ ਯਾਰ, ਮੈਨੂੰ ਵੀ ਖਵਾ ਦੇ, ਮੈਨੂੰ ਖਵਾ ਦੇ, ਖਵਾ ਦੇ, ਖਵਾ ਦੇ, ਖਵਾ ਦੇ, ਖਵਾ ਦੇ। ਹਾਂ, ਲੈ, ਆ ਕੀ ਪਾਇਆ ਮਾੜਾ ਜਿਹਾ ਹੈ? ਇਹ ਤਾਂ ਕਮੇਡੀ ਹੋ ਗਈ।
ਮੈਨੂੰ ਵੀ ਦੇ ਦੇ ਗੁਰਪ੍ਰੀਤ।
ਹੁਣ ਕਿਦਾਂ ਖਾ ਕਰਨ ਦੇ?
ਮੈਨੂੰ ਪਤਾ ਤੂੰ ਮੈਨੂੰ ਗੁੱਸਾ ਕਰ ਕੀਤਾ ਫਿਰ ਤੂੰ ਆਇਆ ਵੀ ਹੈ।
ਸੋ ਗਾਇਜ਼, ਮੈਂ ਪੇਂਟਿੰਗ ਸਟਾਰਟ ਕਰਤੀ ਆ, ਕਲਰ ਕਰਨੇ ਫੇਸ ਦੇ ਵਿੱਚ। ਬੜੀ ਜਲਦੀ ਇਹ ਕੰਮ ਖਿੱਚ ਲੈਣਾ। ਦੋ ਤਿੰਨ ਦੋ ਛੁੱਟੀਆਂ ਆਣੀਆਂ, ਸ਼ਨੀਵਾਰ ਦੀ ਤੇ ਐਤਵਾਰ ਦੀ। ਸੈਕਿੰਡ ਸੈਟਰਡੇ ਦੀ ਛੁੱਟੀ ਆ ਤੇ ਸੰਡੇ ਦੀ ਛੁੱਟੀ ਆ। ਚੱਲ ਦੋ ਤਿੰਨ ਦਾ ਟਾਈਮ ਹੈਗਾ ਆਪਣੇ ਕੋਲ। ਕਿੰਨਾ ਟਾਈਮ ਲੱਗਣਾ Dhokla ਬਣਨ ਨੂੰ? ਅੱਜ Dhokla ਬਣ ਰਿਹਾ। ਮੰਮੀ, ਉੱਥੇ ਸਵਾਦ ਲੱਗਾ ਸੀ ਉੱਥੇ ਵਾਲਾ?
ਹੂੰ।
ਉਹ ਸਵਾਦ ਹੀ ਹੈ ਨਾ। ਤੇ ਗਾਇਜ਼, ਮੰਮੀ ਮੇਰੇ ਵੀ ਦੇ ਵੇਖਣ ਵੀ ਕਦੋਂ Dhokla ਬਣਦਾ ਤੇ ਫਿਰ ਆਪਾਂ ਖਾ।
ਅਜੇ ਨਹੀਂ, ਜਿਹੜਾ ਜ਼ਿਆਦਾ ਉਦੋਂ ਠੰਡੇ ਪਾਣੀ 'ਚ।
ਅਸੀਂ ਨਾ ਅਹ, ਘੜਾ ਰੱਖਿਆ ਇੱਥੇ ਪਾਣੀ ਪੀਣ ਵਾਸਤੇ। ਏਸੀ ਵਾਲੇ ਰੂਮ 'ਚ ਰੱਖ ਦਿਓ, ਪਾਣੀ ਭਰ ਕੇ ਚੰਗੀ ਤਰ੍ਹਾਂ ਧੋ ਧੋ ਕੇ ਨਾ ਉਹਨੂੰ ਸਾਫ਼ ਕਰਕੇ ਤੇ ਏਸੀ ਵਾਲੇ ਰੂਮ 'ਚ ਰੱਖ ਦਿਓ, ਤੇ ਜਾਂ ਜਿੱਥੇ ਹਵਾ ਲੱਗਦੀ ਆ ਉਹਨੂੰ ਬਾਹਰ ਭਾਵੇਂ ਰੱਖ ਦਿਓ। ਤੇ ਪਾਣੀ ਆ ਠੰਡਾ, ਕੋਈ ਉਹਦਾ ਨੁਕਸਾਨ ਨਹੀਂ ਹੈ, ਸਗੋਂ ਫਾਇਦਾ ਹੀ ਆ। ਤੇ ਆਹ ਦੇਖੋ, ਅਸੀਂ ਘੜਾ ਰੱਖਿਆ ਇੱਥੇ। ਹਾਂ, ਠੀਕ ਆ। ਪਾਣੀ ਬਹੁਤ ਵਧੀਆ ਦਾ ਫਾਇਦਾ ਹੀ ਆ, ਪੀਆ ਕਰੋ ਘੜੇ ਵਾਲਾ ਪਾਣੀ। ਫਰਿੱਜ ਦਾ ਪਾਣੀ ਅਸੀਂ ਕੀਤਾ ਬੰਦ। ਆ ਮਿਰਚਾਂ ਤੇ ਕੜੀ ਪੱਤਾ।
ਹਾਂ, ਜਿਹੜਾ ਉੱਪਰ ਨੀ ਪਾਈਦਾ ਛਿਲਕਾ ਜਿਹਾ।
ਹਾਂ, ਲਓ ਜੀ, ਓਏ ਹੋਏ, ਇੱਧਰ ਚੈੱਕ ਕਰੋ।
ਹਜੇ ਜਦੋਂ ਉੱਪਰ ਪਿਆ ਨਾ ਫੇਰ ਸੋਹਣਾ ਲੱਗਣਾ।
ਇਹ ਸੌਫਟ ਸੌਫਟ ਹੋ ਜਾਣਾ ਨਾ। ਲਓ ਜੀ, ਪੂਰੀ ਤਿਆਰੀਆਂ ਜੀ ਆ ਕੰਮ। ਫਿਰ ਕਿੰਨਾ ਟਾਈਮ ਲੱਗੂ ਸੁੱਕਣ ਨੂੰ? ਬਸ ਫਿਰ ਫਿਰ ਤਾਂ ਰੈਡੀ ਆ ਫਿਰ। ਉਸ ਤੋਂ ਬਾਅਦ ਫਿਰ
ਵਾਸ਼ਿੰਗ ਨਾ ਖਾ ਲਓ।
ਚੱਲ ਠੀਕ ਹੈ। ਲਓ ਜੀ, Dhokla ਹੋ ਗਿਆ ਰੈਡੀ। ਵਾਓ, ਟੂ ਗੁੱਡ। ਬਹੁਤ ਸੋਹਣੀ ਫੋਟੋ ਆਉਂਦੀ ਹੈ। ਆ ਮਿਰਚਾਂ ਨਾਲ ਹੀ ਸਵਾਦ ਲੱਗਦਾ ਵੈਸੇ, ਹਨਾ? ਮੈਂ ਤੇ ਗੁਰਬੀਰ ਆ ਗਏ ਆ ਜੀ ਕੋਠੇ ਤੇ। ਗੁਰਬੀਰ, ਜਸਲੀਨ ਗਈ ਆ ਟਿਊਸ਼ਨ ਤੇ ਗੁਰਬੀਰ ਦਾ ਚਲੋ ਟਾਈਮ ਪਾਸ ਨਹੀਂ ਹੁੰਦਾ ਇਸ ਥੱਲੇ। ਹੈ ਗੁਰਬੀਰ, ਮਜ਼ਾ ਆਉਂਦਾ? ਹੂੰ, ਇਹਨੇ ਕਹਿਣਾ ਹੂੰ। ਗੁਰਬੀਰ, ਮਜ਼ਾ ਆਉਂਦਾ? ਹੂੰ, ਕਿੰਨਾ ਕੁ ਮਜ਼ਾ ਆਉਂਦਾ? ਚੱਲ ਠੀਕ ਆ। ਵੀ ਭੱਜ ਗਿਆ, ਭੱਜ ਗਿਆ। ਗੁਰਬੀਰ ਨਾਲ ਰੇਸ ਲੱਗੀ ਮੇਰੀ। ਭੱਜ ਗਿਆ, ਭੱਜ ਗਿਆ। ਓਏ, ਉਹ ਮੈਂ ਉਹ ਮੇਰੇ ਤੋਂ ਅੱਗੇ ਨਾ ਨਿਕਲ ਜੇ ਗੁਰਬੀਰ, ਉਹ ਮੇਰੇ ਤੋਂ ਅੱਗੇ ਨਾ ਨਿਕਲ ਜੀ। ਓਏ ਹੋਏ, ਹਰਾਤਾ ਮੈਨੂੰ। ਉਹ ਤੈਨੂੰ ਇੱਕ ਇੱਕ ਰੇਸ ਹੋਰ, ਇੱਕ ਰੇਸ ਹੋਰ, ਇੱਕ ਰੇਸ ਹੋਰ। ਓਏ ਓਏ, ਅੱਗੇ ਨਾ ਭੱਜ ਕਿਤੇ, ਅੱਗੇ ਨਾ ਭੱਜੀ। ਓਏ ਓਏ, ਹੌਲੀ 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 ਹੌਲੀ। ਓ ਜਿੱਤ ਗਿਆ ਗੁਰਬੀਰ ਯਾਰ। ਹੋਰ ਇੱਕ ਹੋਰ, ਚੱਲ। ਉਹ ਤੈਨੂੰ, ਉਹ ਭੱਜ ਗਿਆ, ਭੱਜ ਗਿਆ ਗੁਰਬੀਰ। ਓਏ ਭੱਜ ਗਿਆ, ਭੱਜ ਪਿਆ, ਭੱਜ ਪਿਆ, ਭੱਜ ਪਿਆ ਗੁਰਬੀਰ। ਓਏ ਓਏ ਓਏ, ਓ ਯਾਰ, ਤੂੰ ਤੇ ਜਿੱਤ ਹੀ ਗਿਆ ਯਾਰ, ਤੂੰ ਤੇ ਜਿੱਤ ਗਿਆ। ਫਿਰ ਸਟਾਰਟ। ਮੈਂ ਤਾਂ ਗੁਰਬੀਰ ਲਾ ਰਿਹਾ ਰੇਸ, ਜਸਲੀਨ ਤੇ ਅੱਜ ਹੈਗੀ ਨਹੀਂ ਆ। ਫੇਰ ਕੀ ਕਰੀਏ ਹੁਣ, ਆਪਾਂ ਦੋਨੋਂ ਬੋਰ ਹੁੰਦੇ ਪਏ ਸੀ। ਮੂੰਹ 'ਚ ਗੂਠਾ ਬੜਾ ਪਾਉਂਦਾ ਇੱਕ ਉਧਰ ਵੇ। ਕਹਿ ਮੂੰਹ 'ਚ ਗੂਠਾ ਕੱਢ ਦੂੰਗਾ ਮੈਂ, ਕੱਢ ਦੇ ਆ ਤੈਨੂੰ, ਕੱਢ। ਨਹੀਂ, ਉਹ ਵੇ, ਉਹ ਵੇਖ ਲੈ, ਉਹ ਵੇਖ ਲੈ, ਉਹ ਸਾਰੇ ਦੇਖਦੇ ਪਏ ਆ। ਤੈਨੂੰ ਮੈਂ ਗੂਠਾ ਕੱਢ ਦੇ। ਉਹ ਵੇਖਦੇ ਪਏ ਸਾਰੇ, ਉਹ ਸਾਰੇ ਵੇਖਦੇ। ਤੂੰ ਹੱਸੀ ਜਾਂਦਾ, ਉਹ ਤੂੰ ਹੱਸੀ ਜਾਂਦਾ, ਤੂੰ ਹੱਸੀ ਜਾਂਦਾ। ਉਹ ਯਾਰ ਨਾ ਕਰ, ਨਾ ਕਰ ਯਾਰ, ਵੇਖ ਲੈ, ਵੇਖ ਲੈ, please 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 ਯਾਰ। ਭੱਜ ਪਿਆ ਫਿਰ ਤੈਨੂੰ ਬੱਲਿਆ। ਕਿੰਨਾ ਕੁ ਚਿਰ ਏਦਾਂ ਅੰਗੂਠਾ ਮੂੰਹ 'ਚ ਪਾ ਕੇ ਰੱਖਣਾ ਏ? ਹੂੰ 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 ਹੂੰ। ਹਾਸਾ ਬੜਾ ਆਉਂਦਾ ਇਹਨੂੰ। ਇੱਧਰ ਕੀ ਹੈ? ਗਰਮੀ ਬੜੀ ਉੱਤੇ, ਕਰੇ ਕੀ ਬੰਦਾ, ਜ਼ਿਆਦਾ ਹੀ ਗਰਮੀ ਹੈ। ਗੁਰਬੀਰ ਕੀ ਕਰਦੇ ਆ? ਪਤਾ ਨਹੀਂ ਕੀ ਚੁੱਕ ਚੁੱਕ ਥੱਲੇ ਉਹਦੇ। ਹਾਂ, ਹੋ ਠਹਿਰ ਜਾ ਯਾਰ, ਛੱਡ ਦੇ, ਛੱਡ ਦੇ, ਛੱਡ ਦੇ। ਛੁੱਟਦਾ ਕਿ ਨਹੀਂ?
ਅੱਛਾ, ਉਹ ਚੁੱਕ ਕੇ ਉੱਧਰ ਰੱਖੀ ਜਾਣੇ ਆ, ਇਧਰ ਚੁੱਕ ਚੁੱਕ ਤੇ ਉੱਥੇ ਰੱਖਣੇ ਆ। ਕਿੰਨਾ ਬਿਜ਼ੀ ਕੰਮ ਆ ਇਹ। ਟਾਈਮ ਤੇ ਲੱਗਦਾ ਨਾ ਫਿਰ, ਐਵੇਂ ਥੋੜੀ ਬੈਠਾ ਵਿਚਾਰਾ, ਕਿੰਨਾ ਜ਼ਰੂਰੀ ਕੰਮ ਕਰਨ ਦਿਆ। ਹਾਂ ਹਾਂ, ਠੀਕ ਹੈ। ਅੱਛਾ, ਬਾਏ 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 ਬਾਏ। ਕੋਈ ਫਰਕ ਨਹੀਂ, ਕੋਈ ਫਰਕ ਨਹੀਂ। ਵੇਖਦਾ ਇੱਧਰ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਮੋਬਾਈਲ ਵੇਖ ਲੈਣਾ, ਬੜਾ ਤੇਜ਼ ਹੈ। ਹੈਂ, ਤੂੰ ਤਾਂ ਪਾਪਾ ਨੂੰ ਲੱਭ ਹੀ ਲਿਆ ਓਏ। ਫੇਰ ਚਲਾ ਉਥੇ, ਇਧਰ ਆਇਆ।